Gurbani Katha Chamatkar channel subscribe ਕਰ ਲਿਓ ਸੰਗਤ ਜੀ। ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ ਚੱਲਦੀ ਗੱਡੀ 'ਚੋਂ ਵੀਡੀਓ ਪਾਈ ਹੈ। ਪਿਤਾ ਨੇ ਵੀ ਦੱਸਿਆ ਹੈ ਉਹਨਾਂ ਦੀ ਗ੍ਰਿਫਤਾਰੀ ਦਾ ਅਸਲ ਸੱਚ। ਸੋ ਆਪਾਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਵੱਲੋਂ ਬੀਤੇ ਦਿਨੀ ਹੀ, ਤੇ ਮਾਤਾ ਨੇ ਖੁਦ ਦੱਸਿਆ ਕਿ ਚਾਚੇ ਅਤੇ ਤਿੰਨ ਹੋਰ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਦੇ ਚਾਚੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਸਰ ਦੇ ਡੀਸੀਪੀ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਅੰਮ੍ਰਿਤਪਾਲ ਦੀ ਮਾਤਾ ਬਲਵਿੰਦਰ ਕੌਰ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਇਹ ਇਹਤਿਆਤ ਵਜੋਂ ਗ੍ਰਿਫਤਾਰੀ ਹੈ। ਕਹਿੰਦੇ ਨੇ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਅਤੇ ਤਿੰਨ ਹੋਰ ਵਿਅਕਤੀਆਂ ਦੀ ਵੀ ਗ੍ਰਿਫਤਾਰੀ ਹੋਈ ਹੈ। ਇਹ ਚੇਤਨਾ ਮਾਰਚ ਕੱਢਣ ਤੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੰਮ੍ਰਿਤਪਾਲ ਅਤੇ ਉਸਦੇ ਨੌ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀ ਜੇਲ੍ਹ 'ਚ ਤਬਦੀਲ ਕਰਨ ਦੀ ਮੰਗ ਲਈ ਅੱਠ ਅਪ੍ਰੈਲ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਬਠਿੰਡਾ ਤੋਂ ਮਾਰਚ ਕੱਢਿਆ ਜਾਣਾ ਸੀ, ਜਿਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਅਸਲ ਵਜ੍ਹਾ ਇਹ ਹੈ ਜੀ। ਤੇ ਭੁੱਖ ਹੜਤਾਲ ਉਹਨਾਂ ਲੋਕਾਂ ਦੀ ਜਾਰੀ ਹੈ ਤੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਉਣਾ ਹੀ ਸਾਡੀ ਮੰਗ ਹੈ ਤੇ ਉਹਨਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਪੰਜਾਬ ਲਿਆ ਕੇ ਉਹਨਾਂ ਦਾ ਸਹੀ ਇਲਾਜ ਕਰਵਾਇਆ ਜਾਏ, ਪਰ ਅਸੀਂ ਸਾਡੀ ਮੰਗ ਤੇ ਕਾਇਮ ਹੈ। ਪੰਜਾਬ ਸਰਕਾਰ ਸ਼ਰੇਆਮ ਧੱਕਾ ਕਰ ਰਹੀ ਹੈ, ਸੈਂਟਰ ਗੌਰਮੈਂਟ ਸ਼ਰੇਆਮ ਧੱਕਾ ਕਰ ਰਹੀ ਹੈ। ਐਨ ਐਸ ਏ ਲੱਗੇ ਹੋਏ ਵਿਅਕਤੀਆਂ ਦੇ ਨਾਲ ਦੁਰਵਿਵਹਾਰ ਕਿਉਂ? ਠੀਕ ਹੈ, ਤੁਸੀਂ ਐਨ ਐਸ ਏ ਲਾਤਾ, ਅਸੀਂ ਉਹਦੀ ਵਿਰੋਧਤਾ ਜਿਹੜੀ ਹੈ ਕਰ ਰਹੇ ਹਾਂ, ਪਰ ਚਲੋ ਠੀਕ ਹੈ, ਉਹ ਤੁਸੀਂ ਲਾਤਾ, ਉਹ ਤੁਹਾਡੀ ਆਪਣੀ ਜਿਹੜੀ ਹੈ ਇੱਕ ਸਿਆਣਪ ਰਹੀ ਹੈ, ਤੇ ਪਰ ਘੱਟੋ ਘੱਟ ਉਹਨਾਂ ਨਾਲ ਇਨਸਾਨੀਅਤ ਵਾਲਾ ਵਰਤਾਰਾ ਤੇ ਕੀਤਾ ਜਾਏ। ਉਹਨਾਂ ਦੇ ਨਾਲ ਕੀ ਕੀ ਹੋ ਰਿਹਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਮੈਂ ਬੇਨਤੀਆਂ ਕਰਨੀਆਂ ਚਾਹੁੰਦਾ, ਜਿਹੜੇ ਲੋਕ ਸੱਤਾ ਦੇ ਨਸ਼ੇ ਵਿੱਚ ਅੰਨੇ ਹੋ ਚੁੱਕੇ ਨੇ, ਜਿਹੜੇ ਲੋਕ ਸੱਤਾ ਦੇ ਵਿੱਚ ਅੰਨੇ ਹੋ ਚੁੱਕੇ ਨੇ ਤੇ ਅੱਜ ਇਹੋ ਜਿਹੇ ਕਾਰਜ ਕਰਦੇ ਜਾ ਰਹੇ ਨੇ, ਤੇ ਯਾਦ ਰੱਖਿਓ ਫਿਰ ਜਦੋਂ ਬੰਦਾ ਦੂਜੇ ਨੂੰ ਬੰਦਾ ਬੰਦਾ ਨਾ ਨਾ ਸਮਝੇ ਤੇ ਉਦੋਂ ਫਿਰ ਸਮਝ ਲਓ ਦਿਨ ਨੇੜੇ ਤੇੜੇ ਹੀ ਹੁੰਦੇ ਆ। ਅੱਜ ਉਹਨਾਂ ਲੋਕਾਂ ਨਾਲ ਜੇ ਅਸੀਂ ਨਜਾਇਜ਼ ਕਰਾਂਗੇ ਜਿਨ੍ਹਾਂ ਨੇ ਲੱਖਾਂ ਲੋਕਾਂ ਦੇ ਪੁੱਤ ਬਚਾ ਦਿੱਤੇ, ਲੱਖਾਂ ਮਾਵਾਂ ਦੇ ਪੁੱਤਾਂ ਨੂੰ ਜਿਹੜਾ ਹੈ ਨਸ਼ੇ ਦੀ ਦਲਦਲ ਵਿੱਚੋਂ ਕੱਢ ਦਿੱਤਾ, ਜੇ ਉਹਨਾਂ ਨਾਲ ਨਜਾਇਜ਼ ਹੋ ਗਿਆ ਨਾ ਤੇ ਯਾਦ ਰੱਖਿਓ ਪਰਮਾਤਮਾ ਸਭ ਨੇੜੇ ਹੋ ਕੇ ਵੇਖ ਰਿਹਾ। ਅੱਜ ਵਾਰੀ ਉਹਨਾਂ ਦੀ ਹੈ, ਫਿਰ ਕੱਲ੍ਹ ਨੂੰ ਤੁਹਾਡੀ ਵੀ ਨੇੜੇ ਹੀ ਆ। ਇਹ ਗੱਲ ਸਮਝ ਲਿਓ, ਫਿਰ ਤੁਹਾਡੇ ਨਾਲ ਵੱਧ ਕੇ ਪਰਮਾਤਮਾ ਨੇ ਕਰਨਾ ਹੈ। ਧਰਮ ਦੀ ਦੁਨੀਆ 'ਚ ਸੱਚੀ ਸੱਚੇ ਮਾਇਨਿਆਂ ਦੇ ਵਿੱਚ ਸੋਚਿਓ ਜੀ।
ਜੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਚੇਤਨਾ ਮਾਰਚ ਕੱਢ ਰਹੇ ਹਾਂ, ਸਾਡੇ ਉੱਤੇ ਪਾਬੰਦੀਆਂ ਨੇ, ਤੁਸੀਂ ਵੱਡੀਆਂ ਵੱਡੀਆਂ ਰੈਲੀਆਂ ਤੇ ਰੋਡ ਸ਼ੋਅ ਕਰ ਰਹੇ ਹੋ। ਸਰਕਾਰਾਂ ਨੂੰ ਬੇਨਤੀ ਹੈ, ਕਦੇ ਪ੍ਰਧਾਨ ਮੰਤਰੀ ਮੋਦੀ ਕਿਤੇ ਜਾਂਦੇ ਨੇ, ਕਦੇ ਕਿਤੇ ਜਾਂਦੇ ਨੇ, ਕਦੇ ਪੰਜਾਬ ਸਰਕਾਰ ਜਾਂਦੀ ਹੈ, ਕਿਤੇ ਰੈਲੀਆਂ ਕੱਢਦੇ ਨੇ, ਕਿਤੇ ਮਰਨ ਵਰਤ ਰੱਖ ਰਹੇ ਨੇ। ਸੋ ਮੈਂ ਇਸ ਕਰਕੇ ਬੇਨਤੀਆਂ ਕਰਨਾ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਜੋ ਮਰਜ਼ੀ ਕਰੋ, ਸਰਕਾਰ ਦਾ ਕੰਮ ਹੈ ਤੇ ਅਸੀਂ ਉੜਿੱਕਾ ਨਹੀਂ ਬਣਦੇ। ਜੇ ਅਸੀਂ ਚੇਤਨਾ ਮਾਰਚ ਵੀ ਕੱਢ ਰਹੇ ਹਾਂ, ਸਾਡੀਆਂ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ, ਸਾਨੂੰ ਇਸ ਗੱਲ ਦੀ ਵਿਰੋਧਤਾ ਹੈ। ਕਿਉਂ ਇਹ ਸਾਡੇ ਨਾਲ ਵੱਖਰਾ ਵਰਤੀਰਾ ਕਿਉਂ? ਸਾਡੇ ਨਾਲ ਅਜਿਹਾ ਵਰਤੀਰਾ ਕਿਸ ਗੱਲ ਦਾ? ਕੀ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ ਹਾਂ? ਸੋ ਮੈਂ ਬੇਨਤੀਆਂ ਕਰਨੀਆਂ ਚਾਹੁੰਦਾ ਕਿ ਚੇਤਨਾ ਮਾਰਚ ਕੱਢਣ ਦੀ ਲੋੜ ਹੀ ਨਾ ਪਵੇ, ਇਕੱਠੇ ਕਰਨ ਦੀ ਲੋੜ ਹੀ ਨਾ ਪਵੇ, ਇਹਨਾਂ ਲੋਕਾਂ ਨੂੰ ਨਿਆਂਇਕ ਹਿਰਾਸਤਾਂ ਵਿੱਚ ਲੈਣ ਦੀ ਲੋੜ ਹੀ ਨਾ ਪਵੇ, ਜੇ ਸਰਕਾਰ ਆਪਣਾ ਸਖਤ ਰਵੱਈਆ ਜਿਹੜਾ ਹੈ ਉਹ ਛੱਡ ਦੇਵੇ। ਸੋ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਸੰਗਤ ਜੀ, ਇਕੱਠੇ ਹੋਵੋ, ਇਕੱਤਰਿਤ ਹੋਵੋ ਤੇ ਇਹਨਾਂ ਲੋਕਾਂ ਨੂੰ ਸਵਾਲ ਕਰਿਆ ਜੇ ਤੇ ਸਾਡੇ ਲੋਕਾਂ ਦੇ ਚੇਤਨਾ ਮਾਰਚ ਤੇ ਤੁਹਾਨੂੰ ਇਤਰਾਜ਼ਗੀ ਕਿਉਂ ਹੈ? ਸੋਚੋ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।